ਜਿਹੜਾ ਇਹਨਾਂ ਨੇ ਹੱਥ ਨਾਲ ਬਣਾਇਆ ਸੀਨਰੀ ਜਿਹੀ ਉਹ ਆ। ਕਿੰਨੀ ਸੋਹਣੀ ਗਲੀ ਆ ਨਾ ਇਹ। ਸਾਢੇ ਛੇ ਦਾ ਟਾਈਮ ਆ ਤੇ ਬਾਹਰ ਮੌਸਮ ਦੇਖੋ, ਬੱਦਲ ਬਹੁਤ ਹੋਇਆ ਅੱਜ। ਇੱਧਰ ਆਪਾਂ ਪੀ ਲੈਂਦੇ ਆ ਕੋਸਾ ਪਾਣੀ। ਇਹ ਹੈਗਾ ਮੇਰਾ ਤੀਸਰਾ ਗਲਾਸ ਆ ਕੋਸੇ ਪਾਣੀ ਦਾ। ਤੇ ਮੁੜ ਕੇ ਝਾੜੂ ਮੈਂ ਨਾ ਇੱਧਰ ਫੇਰ ਲਿਆ ਆ। ਸਾਲੇ ਦੇ ਵਿੱਚ ਮੈਂ ਝਾੜੂ ਫੇਰ ਦਿੱਤਾ ਆ। ਝਾੜੂ ਵੱਡਾ ਤਾਂ ਬਾਹਰ ਸੀਗਾ, ਜਿਹੜਾ ਛੋਟਾ ਜਿਹਾ ਝਾੜੂ ਸੀਗਾ ਨਿਆਣਿਆਂ ਵਾਲਾ ਹੁੰਦਾ ਨਾ ਖਿਡੌਣਾ ਜਿਹਾ, ਬਸ ਉਹਦੇ ਨਾਲ ਹੀ ਮੈਂ ਫੇਰ ਦਿੱਤਾ। ਰਾਤੀ ਆ ਕੇਕ ਬਣਾਇਆ ਸੀਗਾ ਸੇਬ ਵਾਲਾ, ਰਾਤੀ ਟੇਸਟ ਕਰਦਿਆਂ ਕਰਦਿਆਂ ਨੇ ਅੱਧਾ ਖਾ ਲਿਆ ਆ। ਇੱਧਰ ਚਾਹ, ਰੈਂਸ ਦੇ ਲਈ ਦੁੱਧ। ਨੰਨੇ ਆ ਜਾ ਪੁੱਤ ਓਏ। ਰਹਿਣ ਖਾਣਾ ਆ ਕੇ ਖਾਈ। ਅੱਛਾ ਫਿਰ ਮੈਂ ਰੱਖ ਲੂੰਗੀ ਤੇਰੇ ਲਈ।
Ryan? Ra- Ryan.
ਕੀ ਹੋਇਆ? ਮੈਨੂੰ ਲੱਗਦਾ ਘੁੱਟ ਹੋਇਆ ਪੈਰ, ਤੂੰ ਬਤਾਵਾ ਨਹੀਂ ਬਾਹਰ ਨੂੰ ਕੱਢਿਆ। ਫੜੀ ਮਾੜਾ ਜਿਹਾ। ਅੱਛਾ,
Ryan? Ryan. ਅੱਜ ਤੂੰ ਸਕੂਲੇ ਚੱਲਾ? ਸੀ? Ryan.
ਉਹ ਤੇ ਗਾਬੀਆ ਉਹ ਚੈਲੀ ਵਾਲਾ ਕਿੰਨੀ ਉੱਚੀ ਬੋਲ।
Oh, pappagallo. Rihanna, ਅੱਜ ਤੇ ਤੂੰ ਕੀ ਕੀ ਖੇਡਣਾ ਸੀ ਲੋ? Ah, e poi? Giocherai col pongo?
Mm. Sì.
Anche te hai le bottiglie come quelle, le, le bottiglie arancioni che avevo io, quelle della scimmia.
No, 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 io gioco, io gioco sabbia magica.
Ah,
ਚਲ ਬਸ।
bella la sabbia magica.
Riyan ਨੂੰ ਅਜ਼ੀਲੋ ਛੱਡ ਆਂਦਾ ਆ ਅਸੀਂ। ਹੁਣ ਅਸੀਂ ਇਹਨਾਂ ਦੀਆਂ ਬੁੱਕਾਂ ਆਰਡਰ ਕੀਤੀਆਂ, ਰੈਂਸ ਦੀਆਂ ਕਿਤਾਬਾਂ, ਉਹ ਪਤਾ ਕਰਨ ਚੱਲੇ ਆ। ਜੇ ਆ ਗਈਆਂ ਹੋਈਆਂ ਤਾਂ ਫਿਰ ਲੈ ਆਵਾਂਗੇ।
ਅੱਜ ਮੇਰਾ ਸਕੂਲ ਹੈ। ਮੇਰੇ ਸਕੂਲ ਮੈਂ ਵੀ ਕੱਲ੍ਹ ਨੂੰ ਜਾਣਾ, ਅੱਜ ਸਮਾਨ ਵੀ ਲੈਣਾ ਮੇਰਾ।
ਹਾਂ ਦੇਖ ਲੈ, ਕੰਚੈਲੋ ਦਾ ਲਿਖਿਆ।
ਤੇ
ਹੂੰ
ਦੂਜਾ ਦੂਜਾ ਜਿਹੜੇ ਕਮੂਨੇ ਵਾਲਿਆਂ ਨੇ ਨਾ,
ਹੂੰ
arcobaleno ਤੇ ਨੋਨ arcobaleno।
ਉੱਥੋਂ ਟੁੱਟ ਗਈਆਂ ਹੋਣੀਆਂ ਨਾ।
Sì, carta prego.
ਪਿਓ ਜਾ ਗਿਆ। Aspetta ਕਰ ਲਈਏ ਇੱਥੇ ਇਹਨਾਂ ਨੇ, ਨਹੀਂ ਤਾਂ ਬੁੱਕਾਂ ਗਿੱਲੀਆਂ ਹੋਣੀਆਂ ਹਨਾ।
ਹੁਣ ਆਪਾਂ ਅੰਦਰ ਦੀ ਬਾਤ। Che cos'è?
ਜਦੋਂ ਘਰੋਂ ਆਏ ਸੀਗੇ, ਮੀਂਹ ਹੈ ਨਹੀਂ ਸੀਗਾ ਪੈਂਦਾ। ਹੁਣ ਮੀਂਹ ਪੈਣ ਲੱਗ ਪਿਆ। ਸਾਡੇ ਕੋਲ ਬੁੱਕਾਂ ਵੀ ਫੜੀਆਂ ਆ, ਮੀਂਹ ਵੀ ਆ ਗਿਆ। ਹੁਣ ਅਸੀਂ ਇੱਥੇ ਥੋੜਾ ਚਿਰ ਰੁਕ ਜਾਂਦੇ ਆ, ਜੇ ਮੀਂਹ ਹਟ ਗਿਆ ਤਾਂ ਫੇਰ ਚੱਲਾਂਗੇ।
ਥੋੜਾ ਸੋਹਣਾ।
ਮੀਂਹ ਪੈਂਦਾ ਸੀਗਾ ਤੇ ਇੱਧਰ ਸਕਾਰਪੀਆਂ ਦੀ ਦੁਕਾਨ ਆ ਬੂਟਾਂ ਦੀ। ਰੈਂਸ ਆਣ ਕੇ ਬੂਟ ਦੇਖਣ ਲੱਗ ਗਿਆ, ਕਹਿੰਦਾ ਬੂਟ ਦੇਖ ਲੈਂਦੇ ਆ ਜਦ ਤੱਕ।
ਟੀ-ਸ਼ਰਟ ਵੀ ਉੱਧਰ।
ਮੀਂਹ ਘਟ ਜਾਵੇ ਤਾਂ ਅਸੀਂ ਜਾਈਏ ਘਰ ਨੂੰ। ਪਹਿਲਾਂ ਇਹਦੀਆਂ ਬੁੱਕਾਂ ਤੇ ਜਾਣਾ ਆ ਕਵਰ ਚੜਾਉਣ। ਤਾਂ ਬਾਕੀ ਇਹਦਾ ਹੁਣੇ ਚੱਲ ਜਾਂਦੇ, ਫੇਰ ਆਉਣਾ ਪੈਣਾ ਇੱਧਰ ਨੂੰ ਕਈ ਵਾਰੀ।
ਤੁਸੀਂ ਕਹਿੰਦੇ ਕਿਸੇ ਹੋਰ ਦਿਨ ਜਾਣਾ। ਓਕੇ।
ਫਿਰ ਸਕੂਲ ਸ਼ੁਰੂ ਹੋ ਗਿਆ ਤਾਂ ਫਿਰ ਬੁੱਕਾਂ ਲੈ ਕੇ ਜਾਣੀਆਂ ਪੈਣੀਆਂ ਤੈਨੂੰ। ਜਿਹੜਾ ਇਹਨਾਂ ਨੇ ਹੱਥ ਨਾਲ ਬਣਾਇਆ ਸੀਨਰੀ ਉਹ ਆ।
ਹਮ
ਚਲੋ ਤੁਰੋ।
ਕੀ ਹੈਗਾ?
ਕਿੰਨਾ ਸੋਹਣਾ ਰਸਤਾ ਉਧਰ ਟੰਗਿਆ, ਜਦੋਂ ਹਵਾ ਆਉਂਦੀ ਹੋਣੀ ਨਾ।
ਲੂਚੀ ਆ।
ਲੂਚੀ ਪਾਇਆ ਵਿੱਚ ਉਹਦੇ।
ਉਹ ਵੀ ਮੇਰੇ ਮੇਰੇ ਬੈੱਡ ਤੇ ਟੰਗਿਆ ਹੁੰਦਾ ਸੀ, ਚੇਤਾ?
Acchiappa sogno.
Il tronco ਦੇ।
ਬਸ ਬਣਾਇਆ ਇੱਕ। ਕਿੰਨੀ ਸੋਹਣੀ ਗਲੀ ਆ ਨਾ ਇਹ।
Panchina. Panchina.
ਹੂੰ, ਪੰਕੀਨਾ ਵੀ ਬਣਾਇਆ। ਨੈਚੁਰਲ ਚੀਜ਼ਾਂ ਨਾਲ ਹੀ ਇੰਨਾ ਸੋਹਣਾ ਬਣਾ ਲੈਂਦੇ ਇਹ।
ਇੱਥੋਂ ਲੈ ਲੈਣੀ ਸਕੋ pennarelli matite।
ਇੱਥੇ ਹੀ ਜਾਣਾ, ਇੱਥੇ ਹੀ ਜਾਣਾ ਹੁਣ। ਚਲੋ
Pennarelli matite ਇੱਥੋਂ ਹੀ ਲੈ ਲੈਂਦੇ ਆਪਾਂ।
ਦੇਖਦੇ ਆ ਇੱਥੋਂ।
Mamma, ne vuoi una? Che sono rimaste due.
ਜਾਣ ਦੇ ਲਈ ਵੀ ਰੱਖ ਲਾ।
Ok.
ਬਸ ਕੋਕਾ ਕੋਲਾ ਵਾਲਾ ਗੂਸਤ ਆ।
Sì.
ਰੈਂਸ ਦੀਆਂ ਕਿਤਾਬਾਂ ਉੱਥੇ ਫੜਾ ਆਂਦੀਆਂ ਆ ਕਵਰ ਚੜਾਉਣ ਦੇ ਲਈ। ਤੇ ਹਾਂ, ਸ਼ਾਮ ਨੂੰ ਕਹਿੰਦਾ ਆਇਓ।
ਹੁਣ ਸ਼ਾਮ ਨੂੰ ਜਾਣਾ ਨਾ? ਸ਼ਾਮ ਨੂੰ ਤੇ ਬੰਦ ਹੋ ਗਿਆ।
ਕੱਲ੍ਹ ਨੂੰ ਆ ਜਾਂਗੇ।
ਸ਼ਾਮ ਨੂੰ ਬੰਦ ਹੋ ਗਿਆ।
ਵੈਸੇ ਤਾਂ ਰਸਤਾ ਹੋਰ ਸੀਗਾ, ਕਹਿੰਦਾ ਫੇਰ ਇੱਧਰ ਦੀ ਵਾਪਸ ਜਾਣਾ। ਮੀਂਹ ਵੀ ਹੁਣ ਹਟ ਗਿਆ। ਗਲੀ ਬਹੁਤ ਸੋਹਣੀ ਲੱਗੀ ਰੈਂਸ ਕਹਿੰਦਾ ਆ। ਹਨੇਰਾ ਜਿਹਾ ਪਰ ਇੱਥੇ।
ਇੱਕ ਦਿਨ ਇੱਥੇ ਮੇਰੇ ਫਰੈਂਡਸ ਨਾਲ ਆਇਆ ਸੀ, ਮੱਖਰੀ ਸੀਗੀ ਐਡੀ ਵੱਡੀ, ਆਪਾਂ ਡਰ ਦੇ ਨਾਲ ਹੀ ਦੌੜੇ ਗਏ। ਇੱਕ ਸੀਗੀ, ਆਪਾਂ ਬੁੱਕ ਨਾਲ ਲਿਖਦੇ ਸੀ, ਮੱਖਰੀ ਆਈ, ਆਪਾਂ ਦੌੜ ਗਏ।
ਹੂੰ ਮੀਂਹ ਹਟ ਗਿਆ, ਜਲਦੀ ਜਲਦੀ ਚੱਲ ਜੀਏ ਘਰ ਨੂੰ। Musica da stendere. Canta con noi.
Non voglio io cantare, non mi piace cantare.
ਘਰ ਆ ਕੇ ਥੋੜ੍ਹੇ ਬਹੁਤੇ ਕੀਤੇ ਕੰਮ। ਹੁਣ ਮੈਂ ਬਣਾਉਣ ਲੱਗੀ ਹਾਂ ਰੋਟੀ ਰੈਂਸ ਦੇ ਲਈ, ਕਿਉਂਕਿ ਰੈਂਸ ਅੱਜ ਘਰ ਹੀ ਆ, ਇਹਨੇ ਕੱਲ੍ਹ ਤੋਂ ਜਾਣਾ ਸਕੂਲ। ਮੈਂ ਆਪਣੇ ਦੇ ਲਈ ਇੱਧਰ ਬਣਾਉਣ ਲੱਗੀ ਹਾਂ ਪੋਹਾ। ਪੋਹੇ ਦੇ ਵਿੱਚ ਮੈਂ ਤੜਕੇ ਦੇ ਵਿੱਚ ਪਹਿਲਾਂ ਮੈਂ ਪਾਤੀ ਆ ਕਲੌਂਜੀ, ਥੋੜ੍ਹਾ ਜੀਰਾ, ਪਿਆਜ਼, ਇੱਧਰ ਹਰੀਆਂ ਮਿਰਚਾਂ ਕੱਟੀਆਂ ਦੋ ਤੇ ਥੋੜ੍ਹੇ ਮਟਰ ਵੀ ਵਿੱਚ ਪਾ ਦਾਂਗੇ। ਪਿਆਜ਼ ਦੇ ਕੱਚੇ ਹੀ ਆ, ਨਾਲ ਹੀ ਮੈਂ ਮਿਰਚ ਪਾ ਦਿੱਤੀ ਆ ਤੇ ਨਾਲ ਹੀ ਪਾ ਦਿੱਤੇ ਆ ਮਟਰ, ਕਿਉਂਕਿ ਜਿਹੜੇ ਪੋਹੇ ਦੇ ਵਿੱਚ ਪਿਆਜ਼ ਹੁੰਦੇ ਥੋੜ੍ਹੇ ਕੱਚੇ ਕੱਚੇ ਬਹੁਤ ਲੱਗਦੇ ਆ। ਥੋੜ੍ਹੀ ਜਿਹੀ ਹਲਦੀ ਪਾ ਦਿੱਤੀ ਆ, ਟੇਸਟ ਦੇ ਅਕੋਰਡਿੰਗ ਲੂਣ ਪਾ ਦਿੱਤਾ। ਹੁਣ ਇਹਨਾਂ ਨੂੰ ਮਿਕਸ ਕਰ ਲੈਂਦੇ ਆ।
ਕਈ ਵਾਰੀ ਦੇਈ ਪਾਟੋ ਦਾ ਰੰਗ ਤੇ ਪਾਪਾ।
ਇੱਧਰ ਪੋਹਾ ਧੋ ਕੇ ਰੱਖਿਆ ਸੀਗਾ, ਮਿਕਸ ਕਰ ਦਿੰਦੇ ਆ ਤੜਕੇ ਦੇ ਵਿੱਚ।
ਰੀਅਲ।
ਮੈਂ ਪੋਹਾ ਧੋਣ ਦੇ ਲਈ ਨਾ ਡੱਬੇ 'ਚ ਭੇਂਤਾ ਸੀਗਾ ਤੇ ਪੋਹਾ ਭੇ ਕੇ ਮੈਂ ਆਟਾ ਗੁੰਨਣ ਲੱਗ ਪਈ, ਤਾਂ ਦੋ ਕੁ ਮਿੰਟ ਜ਼ਿਆਦਾ ਭਿੱਜਾ ਰਿਹਾ ਤੇ ਥੋੜ੍ਹਾ ਸੌਫਟ ਛੇਤੀ ਹੋ ਗਿਆ।
ਤੇ ਨਾਲ ਹੀ ਆਪਾਂ ਆ ਗਿਆ ਵੀਡੀਓ ਦੇ ਐਂਡ ਤੇ। ਵੀਡੀਓ ਪਸੰਦ ਆਈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Okay, bye, thank you for watching.